ਕੀ ਆ? ਦੇਖੋ, ਇੱਕ ਗੱਲ ਤਾਂ ਬੜੀ ਕਲੀਅਰ ਆ, ਜੇਕਰ ਅਸੀਂ ਜੀਓਗ੍ਰਾਫੀ ਨੂੰ ਸਮਝੀਏ ਤਾਂ what is geography? Geography ਹੈ ਕੀ ਆ? ਮੀਨਸ ਡਿਫਰੈਂਟ। ਪਹਿਲਾਂ ਅਸੀਂ ਇਸ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਕਰਦਾ ਕਿ ਤੁਹਾਨੂੰ ਇਹ ਗੱਲ ਸਮਝ ਆ ਗਈ ਹੋਊਗੀ। ਲਓ ਜੀ, ਸਭ ਤੋਂ ਪਹਿਲਾਂ ਇੱਕ ਗੱਲ ਕਲੀਅਰ ਕਰ ਧਰਤੀ ਦੀ ਰੋਟੇਸ਼ਨ। ਪਹਿਲਾਂ ਅਸੀਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਸੰਕਰਮਣ ਕੀ ਹੁੰਦਾ ਹੈ, ਸੋਲਿਸਟਾਈਸ ਕੀ ਹੁੰਦਾ ਹੈ, ਠੀਕ ਆ, ਕਿਉਂਕਿ ਇਹ ਸ਼ਬਦ ਬੜਾ ਇੰਪੋਰਟੈਂਟ ਆ। ਜਾਂ ਧਰਤੀ ਦੀ ਅਸਲੀ ਸਥਿਤੀ ਪੂਰਾ ਚੰਗੀ ਤਰ੍ਹਾਂ ਪੜ੍ਹਨ ਦੀ ਕੋਸ਼ਿਸ਼ ਕਰਾਂਗੇ। ਪਰ ਸਭ ਤੋਂ ਪਹਿਲਾਂ ਤੁਹਾਡੇ ਸਾਹਮਣੇ ਧਰਤੀ ਦੀ ਇੱਕ ਤਸਵੀਰ, ਜਿਹੜੀ ਕਿ ਤੁਹਾਨੂੰ ਅਰਥ ਬਾਰੇ ਬਹੁਤ ਕੁਝ ਕਲੀਅਰ ਕਰ ਦੂਗੀ। ਇਸ ਧਰਤੀ, ਇਹ ਵੀ ਨੈਟ ਤੋਂ ਚੱਕੀ ਫੋਟੋ ਆ, ਇਹਦੇ 'ਚ ਚੈੱਕ ਕਰੋ ਕਿ ਤੁਹਾਨੂੰ ਕਲੀਅਰ ਦਿਸ ਰਿਹਾ ਨਾ ਕਿ ਅਸਲ 'ਚ ਜਿਹੜੀ ਸਭ ਤੋਂ ਸੈਂਟਰ ਵਾਲੀ ਆ ਉਹ ਭੂਮੱਧ ਰੇਖਾ ਹੈ। ਉਸ ਤੋਂ ਬਾਅਦ ਲਈ ਆਪਾਂ ਨੂੰ ਇੱਕ ਗੱਲ ਕਲੀਅਰ ਹੋ ਗਈ, ਸਮਝੋ ਕਿ ਧਰਤੀ ਸੂਰਜ ਦੇ ਦੁਆਲੇ ਇਸ ਤਰੀਕੇ ਨਾਲ ਘੁੰਮਦੀ ਹੈ। It means ਬਿਲਕੁਲ ਕਲੈਰਿਟੀ ਹੋ ਗਈ। ਸਭ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੋਲਿਸਟਾਈਸ ਸੰਕਰਮਣ ਕੀ ਚੀਜ਼ ਆ। ਸੰਕਰਮਣ ਦਾ ਮਤਲਬ ਇਹ ਆ ਕਿ